ਦਸ਼ਮੇਸ਼ ਐਵੇਨਿਊ ਇਲਾਕੇ ਦੇ ਰਹਿਣ ਵਾਲੇ ਬਿਕਰਮ ਮਜੀਠੀਆ ਦੇ ਵਕੀਲ ਕਿਰਨਪ੍ਰੀਤ ਸਿੰਘ ਮੋਨੂ ਨੂੰ ਕੀਤਾ ਗਿਆ ਘਰ ਦੇ ਵਿੱਚ ਨਜ਼ਰਬੰਦ। ਕਿਰਨਪ੍ਰੀਤ ਸਿੰਘ ਮੋਨੂ ਨੂੰ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਅਤੇ ਇੱਕ ਘੰਟੇ ਤੋਂ ਬਾਅਦ ਉਹਨਾਂ ਨੂੰ ਚੰਡੀਗੜ੍ਹ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਉੱਥੇ ਹੀ ਕਿਰਨਪ੍ਰੀਤ ਸਿੰਘ ਮੋਨੂ ਦਾ ਕਹਿਣਾ ਕਿ ਮੈਂ ਬਿਕਰਮ ਮਜੀਠੀਆ ਦਾ ਵਕੀਲ ਹਾਂ ਅਤੇ ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਵੀ ਹਾਂ, ਪਰ ਮੈਨੂੰ ਪੁਲਿਸ ਅਧਿਕਾਰੀਆਂ ਵੱਲੋਂ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਗਿਆ ਹੈ ਅਤੇ ਮੈਂ ਤੜਕਸਾਰ ਚੰਡੀਗੜ੍ਹ ਪਹੁੰਚਣਾ ਸੀ, ਪਰ ਪੁਲਿਸ ਅਧਿਕਾਰੀਆਂ ਵੱਲੋਂ ਮੈਨੂੰ ਨਜ਼ਰਬੰਦ ਕਰ ਦਿੱਤਾ ਗਿਆ ਹੈ। ਇੱਕ ਘੰਟੇ ਤੋਂ ਉੱਤੇ ਦਾ ਸਮੇਂ ਹੋ ਗਿਆ ਹੈ, ਮੈਨੂੰ ਹੁਣ ਹਜੇ ਤੱਕ ਨਹੀਂ ਜਾਣ ਦਿੱਤਾ, ਪਰ ਹੁਣ ਮੈਨੂੰ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ ਹੈ। ਦਿਨ ਬੁੱਧਵਾਰ ਦੋ ਤਰੀਕ, ਸਮਾਂ ਤਕਰੀਬਨ ਅੱਠ ਵੱਜ ਕੇ ਦਸ ਮਿੰਟ ਦੀਆਂ ਇਹ ਤਸਵੀਰਾਂ ਨੇ। ਹਾਂਜੀ ਸਰ, ਤੁਸੀਂ ਤੁਹਾਨੂੰ ਚੰਡੀਗੜ੍ਹ ਜਾਣਾ ਸੀ, ਰੋਕਿਆ ਜਾ ਰਿਹਾ ਸੀ, ਹੁਣ ਪਰਮਿਸ਼ਨ ਹੈ, ਕੀ ਕਹਿਣਾ ਚਾਹੁੰਦੇ?
ਐਜ਼ ਐਨ ਐਡਵੋਕੇਟ ਮੈਂ ਇਸ ਤੋਂ ਪਹਿਲਾਂ ਵੀ ਆਪਣਾ ਦਿਖਾ ਕੇ ਹਟਿਆ ਕਿ ਆ ਮੇਰਾ ਆਇਡੈਂਟੀ ਕਾਰਡ ਆ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦਾ। ਮੇਰੀ ਦੋ ਹਜ਼ਾਰ ਛੇ ਦੀ ਪੰਜਾਬ ਐਂਡ ਹਰਿਆਣਾ ਬਾਰ ਕੌਂਸਲ ਵੱਲੋਂ ਜਿਹੜੀ ਸੀ ਮੇਰੀ ਐਨਰੋਲਮੈਂਟ ਹੋਈ ਹੋਈ ਆ। ਰੈਗੂਲਰ ਮੈਂਬਰ ਮੈਂ ਇਸ ਬਾਰ ਐਸੋਸੀਏਸ਼ਨ ਦਾ ਆ। ਇਹਦੇ ਨਾਲ ਹੀ ਮੇਰੇ ਕੋਲ ਜਿਹੜਾ ਆ, ਇਹ ਹੈਗਾ ਮੇਰਾ ਸਰਟੀਫਿਕੇਟ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਵੱਲੋਂ ਤੀਹ ਛੇ ਨੂੰ, ਤੀਹ ਜੂਨ ਨੂੰ ਤਿੰਨ ਸੌ ਉੱਨੀ ਨੰਬਰ ਦੇ ਨਾਲ ਮੈਨੂੰ ਇਸ਼ੂ ਕੀਤਾ ਗਿਆ ਮੇਰਾ ਐਨਰੋਲ ਕਿ as an advocate with Amritsar Bar Association and has been practicing as an advocate in District Courts Amritsar since two thousand six to till date. He is a regular member of Amritsar Bar Association. ਪ੍ਰਧਾਨ ਸਾਡੇ ਗੁਰਪ੍ਰੀਤ ਪਨੇਸਰ ਜੀ, ਸੈਕਟਰੀ ਵਿੱਕੀ ਮਹਿਰਾ ਜੀ ਮੇਰੇ ਨਾਲ ਬੈਠੇ ਨੇ। ਸਾਡੇ ਬਾਰ ਦੇ ਪਹਿਲੋਂ ਪ੍ਰਧਾਨ ਰਹਿ ਚੁੱਕੇ ਨੇ ਬਹੁਤ ਸਤਿਕਾਰਯੋਗ ਐਡਵੋਕੇਟ ਪ੍ਰਦੀਪ ਸੈਣੀ ਜੀ ਨੇ, ਐਡਵੋਕੇਟ ਅਮਨ ਭਾਰਦਵਾਜ ਨੇ, ਐਡਵੋਕੇਟ ਅਮਨਦੀਪ ਰੰਧਾਵਾ ਨੇ, ਐਡਵੋਕੇਟ ਸਾਹਿਬਾਨ ਬੈਠੇ ਆ। ਮੈਂ ਐਡਵੋਕੇਟ ਦੀ ਹੈਸੀਅਤ ਦੇ ਤੌਰ ਤੇ, ਐਜ਼ ਐਨ ਐਡਵੋਕੇਟ, ਮੈਂ ਲੀਗਲ ਐਡਵੋਕੇਟ, ਲੀਗਲ ਐਡਵਾਈਜ਼ਰ ਸਰਦਾਰ ਬਿਕਰਮ ਸਿੰਘ ਮਜੀਠੀਆ ਦਾ ਹਾਂ। ਮੈਂ ਐਡਵੋਕੇਟ ਵੀ ਹਾਂ। ਮੈਂ ਆਪਣੇ ਕਾਨੂੰਨੀ ਤੌਰ ਤੇ ਜਿਹੜੇ ਮੇਰੇ ਰਾਈਟਸ ਨੇ, ਮੈਂ ਉਹਨਾਂ ਰਾਈਟਸ ਦੇ ਅਧਿਕਾਰ ਖੇਤਰ ਦੇ ਵਿੱਚ ਰਹਿੰਦਿਆਂ ਹੋਇਆਂ ਅੱਜ ਚੰਡੀਗੜ੍ਹ ਜਾਣਾ ਸੀਗਾ, ਕਿਉਂਕਿ ਇੱਕ ਐਡਵੋਕੇਟ ਦਾ ਰਾਈਟ ਆ। ਤਾਂ ਅੱਜ ਕੋਰਟ ਦੇ ਵਿੱਚ ਵੀ ਪੇਸ਼ੀ ਹੋ ਕੇ ਆ ਗਈ ਸਰਦਾਰ ਮਜੀਠੀਆ ਸਾਹਿਬ ਦੀ। ਮੈਨੂੰ ਆਪਣੇ ਵੀ ਹਾਈ ਕੋਰਟ ਦੇ ਵਿੱਚ ਕੰਮ ਨੇ, ਅਸੀਂ ਜਾਣਾ ਹੈ, ਪਰ ਇਹਨਾਂ ਨੇ, ਪੁਲਿਸ ਨੇ ਪਿਛਲੇ ਇੱਕ ਘੰਟੇ ਤੋਂ ਵੱਧ ਸਮਾਂ ਹੋ ਗਿਆ, ਜਦੋਂ ਮੈਂ ਘਰੋਂ ਨਿਕਲਣ ਲੱਗਾ ਤੇ ਇਹਨਾਂ ਨੇ ਆਣ ਕੇ ਮੈਨੂੰ ਘਰੇ ਹਾਊਸ ਅਰੈਸਟ ਕਰਕੇ ਡਿਟੇਨ ਕਰ ਦਿੱਤਾ ਗਿਆ। ਮੈਂ ਇਹਨਾਂ ਨੂੰ ਇਹ ਗੱਲ ਕਹੀ ਕਿ ਐਡਵੋਕੇਟ ਦੇ ਰਾਈਟਸ ਦੇ ਵੀ ਅਗੇਂਸਟ ਜਿਹੜੀ ਇਹ ਵਾਇਲੇਸ਼ਨ ਆ, ਕਲਾਇੰਟ ਪ੍ਰਿਵਿਲੇਜ ਐਕਟ ਦੇ ਅਗੇਂਸਟ ਇਹਦੀ ਵਾਇਲੇਸ਼ਨ ਆ। ਮੈਂ ਵਕੀਲ ਆ, ਮੈਨੂੰ ਤੁਸੀਂ ਵਕੀਲ ਦੇ ਹੋਣ ਦੇ ਤੌਰ ਤੇ ਨਹੀਂ ਰੋਕ ਸਕਦੇ। ਜੇ ਤੁਸੀਂ ਰੋਕ ਰਹੇ ਹੋ ਤਾਂ ਮੈਨੂੰ ਕੋਈ ਨੋਟਿਸ ਦਿਓ, ਮੈਨੂੰ ਕੋਈ ਨੋਟਿਸ ਇਸ਼ੂ ਕਰੋ, ਮੈਨੂੰ ਕਾਰਨ ਦੱਸੋ ਕਿਉਂ ਜਾ ਰਿਹਾ। ਤੇ ਇਹਨਾਂ ਵੱਲੋਂ ਇੱਕੋ ਹੀ ਗੱਲ ਕਹਿ ਰਹੀ ਜੀ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਕਾਲੀ ਦਲ ਨਾਲ ਸੰਬੰਧਿਤ, ਤੁਸੀਂ ਅਹੁਦੇਦਾਰ ਹੋ, ਤੁਸੀਂ ਵਰਕਰ ਹੋ। ਇਹ ਗੱਲ ਦੱਸੋ ਕਿ ਕਿਤੇ ਲਿਖਿਆ ਕਿ ਕਿਸੇ ਪਾਰਟੀ ਦਾ ਅਹੁਦੇਦਾਰ ਹੋਣਾ? ਮੈਂ ਲੀਗਲ ਵਿੰਗ ਦਾ ਵੀ ਅਹੁਦੇਦਾਰ ਹਾਂ, ਅਕਾਲੀ ਦਲ ਦੇ ਲੀਗਲ ਵਿੰਗ ਦਾ ਅਹੁਦੇਦਾਰ ਹਾਂ, ਪਰ ਮੈਂ ਅੱਜ ਜਿਹੜੀ ਗੱਲ ਕਰ ਰਿਹਾ, ਮੈਂ ਬਿਲਕੁਲ ਡਰੈਸ ਕੋਡ ਦੇ ਵਿੱਚ ਹਾਂ। ਮੈਂ ਅੱਜ ਐਡਵੋਕੇਟ ਦੀ ਹੈਸੀਅਤ ਦੇ ਵਿੱਚ ਹੀ ਚੱਲ ਰਿਹਾ। ਮੈਂ ਪਿਛਲੇ ਦਿਨਾਂ ਤੋਂ ਐਡਵੋਕੇਟ ਦੇ ਤੌਰ ਤੇ ਕੰਮ ਆਪਣਾ ਕਰ ਰਿਹਾ। ਜਿੱਥੇ ਵੀ ਮੇਰੇ ਕਲਾਇੰਟ ਨੂੰ ਲੋੜ ਪੈਂਦੀ, ਮੈਂ ਐਜ਼ ਐਨ ਐਡਵੋਕੇਟ ਉੱਥੇ ਹਾਜ਼ਰ ਹੋ ਰਿਹਾ। ਮੈਂ ਐਡਵੋਕੇਟ ਦੇ ਤੌਰ ਤੇ ਵਿਚਰ ਰਿਹਾ, ਪਰ ਇਹਨਾਂ ਵੱਲੋਂ ਜਿਹੜਾ ਆ ਉਸ ਚੀਜ਼ ਨੂੰ ਨਹੀਂ ਮੰਨਿਆ ਗਿਆ। ਇਸ ਸੰਬੰਧਿਤ ਮੈਂ ਪਹਿਲਾਂ ਏਸੀਪੀ ਸਾਹਿਬ ਨੂੰ, ਇਹਨਾਂ ਨੇ ਐਸਐਚਓ ਛੇਹਰਟਾ ਇੰਸਪੈਕਟਰ ਵਿਕਰਾਂਤ ਸ਼ਰਮਾ ਤੇ ਸੰਬੰਧਿਤ ਪੁਲਿਸ ਮੁਲਾਜ਼ਮ ਇੱਥੇ ਆਏ ਸੀਗੇ, ਜਿਨ੍ਹਾਂ ਡਿਟੇਨ ਕੀਤਾ। ਉਹਨਾਂ ਮੈਨੂੰ ਕਿਹਾ ਜੀ ਏਸੀਪੀ ਸਾਹਿਬ ਤੇ ਸੀਪੀ ਸਾਹਿਬ ਵੱਲੋਂ ਹੁਕਮ ਹੈ। ਜਦੋਂ ਮੈਂ ਏਸੀਪੀ ਅੰਮ੍ਰਿਤਸਰ ਵੈਸਟ ਨੂੰ ਕਾਲ ਕੀਤੀ, ਉਹਨਾਂ ਫੋਨ ਨਹੀਂ ਚੁੱਕਿਆ। ਮੈਂ ਇਸ ਸੰਬੰਧਿਤ ਪੁੱਛਣ ਲਈ ਮੈਂ ਉਹਨਾਂ ਨੂੰ ਫੇਰ ਇੰਸਪੈਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣੇ ਸੰਬੰਧਿਤ ਅਫਸਰ ਸਾਹਿਬਾਨਾਂ ਨਾਲ ਗੱਲ ਕਰ ਲਓ। ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਸਾਨੂੰ ਹੁਕਮ ਆ ਜੀ, ਸੀਪੀ ਸਾਹਿਬ ਦਾ ਹੁਕਮ ਆ ਕਿ ਅਰੈਸਟ ਕਰੋ, ਹਾਊਸ ਅਰੈਸਟ ਕਰੋ, ਡਿਟੇਨ ਕਰੋ। ਮੈਂ ਉਹਨਾਂ ਨੂੰ ਇਹ ਗੱਲ ਦੱਸੀ। ਉਸ ਤੋਂ ਬਾਅਦ 'ਚ ਮੈਂ ਆਪਣੇ ਸੰਬੰਧਿਤ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਨੂੰ ਇਨਫੋਰਮ ਕੀਤਾ, ਪ੍ਰਧਾਨ ਜੀ ਸਾਡੇ ਪ੍ਰਦੀਪ ਸੈਣੀ ਜੀ ਹੁਣੀ, ਪਨੇਸਰ ਸਾਹਿਬ, ਸਾਰਿਆਂ ਨੂੰ ਇਨਫੋਰਮ ਕੀਤਾ, ਐਡਵੋਕੇਟ ਸਾਹਿਬਾਨ ਸਾਰੇ ਆ ਰਹੇ ਨੇ ਕਿ ਤੁਸੀਂ ਰਾਈਟ ਆਫ the advocate ਦੀ ਜਿਹੜੀ ਉਹ ਵਾਇਲੇਸ਼ਨ ਕਰ ਰਹੇ ਹੋ। ਸੋ ਹੁਣੇ ਤੁਹਾਡੇ ਸਾਹਮਣੇ ਸੀਗਾ ਕਿ ਜਦੋਂ ਪ੍ਰੈਸ ਦੇ ਤੇ ਗੱਲ ਚੱਲੀ ਹੈ ਤਾਂ ਏਸੀਪੀ ਸਾਹਿਬ ਦਾ ਫੋਨ ਆਇਆ ਕਿ ਤੁਸੀਂ ਜਾ ਸਕਦੇ ਹੋ ਜੀ। ਸੋ ਰਾਈਟ now ਮੈਂ ਆਪਣਾ ਜਿਹੜਾ ਆ ਉੱਥੇ ਐਜ਼ ਐਨ ਐਡਵੋਕੇਟ ਜਾ ਰਿਹਾ ਜੀ, ਬਿਲਕੁਲ ਜਾ ਰਿਹਾ ਜੀ ਮੈਂ।